ਸਾਡੇ ਜਦ ਅਸੀਂ ਬੱਚੇ ਹੁੰਦੇ ਸੀ ਤਾਂ ਮੋਬਾਈਲ ਹੈ ਨਹੀਂ ਸੀ ਸਾਡੇ ਕੋਲੇ। ਉਸ ਵੇਲੇ ਤਾਂ ਦੂਜੇ ਫੋਨ ਵੀ ਹੈ ਨਹੀਂ ਸੀ ਪਿੰਡਾਂ ਦੇ ਵਿੱਚ ਤਾਂ। ਔਰ ਉਸ ਵੇਲੇ ਨਾਨਾ ਨਾਨੀ, ਦਾਦਾ ਦਾਦੀ ਸਾਨੂੰ ਕਹਾਣੀਆਂ ਸੁਣਾਉਂਦੇ, ਜਿਸ ਦੇ ਵਿੱਚੋਂ ਬਹੁਤ ਸਾਰੀਆਂ ਕੰਮ ਦੀਆਂ ਚੀਜ਼ਾਂ ਸਾਨੂੰ ਮਿਲਦੀਆਂ ਸੀ। ਇੱਕ ਵਾਰੀ ਕੀ ਹੋਇਆ ਕਿ ਇੱਕ ਬੱਚਾ ਆਪਣੇ ਬਾਪ ਦੀ ਗੋਦ ਵਿੱਚ ਬੈਠਾ, ਤਾਂ ਉਹਨੇ ਇੱਕ ਕਾਂ ਵੇਖ ਲਿਆ ਕੰਧ ਤੇ ਬੈਠਾ। ਬਾਪ ਨੂੰ ਕਹਿਣ ਲੱਗਿਆ, "ਬਾਪੂ, ਉਹ ਕੀ ਹੈ?" ਉਹ ਕਹਿੰਦਾ, "ਕਾਂ ਹੈ ਬੇਟਾ।" ਉਹਨੇ ਫੇਰ ਪੁੱਛਿਆ, "ਬਾਪੂ, ਕੀ ਹੈ?" ਉਹ ਕਹਿੰਦਾ, "ਕਾਂ ਹੈ ਮੇਰੇ ਲਾਲ।" ਤੀਜੀ ਵਾਰੀ ਫੇਰ ਪੁੱਛਿਆ, "ਕੀ ਹੈ?" ਉਹ ਕਹਿੰਦਾ, "ਕਾਂ ਹੈ ਮੇਰੇ ਸੋਹਣੇ।" ਜਿੰਨੇ ਵਾਰੀ ਪੁੱਛਿਆ, 15-20 ਵਾਰੀ ਬੱਚੇ ਨੇ ਪੁੱਛਿਆ ਔਰ ਬਾਪ ਨੇ ਪਹਿਲਾਂ ਨਾਲੋਂ ਵੀ ਜ਼ਿਆਦਾ ਪਿਆਰ ਨਾਲ ਉਹਦਾ ਜਵਾਬ ਦਿੱਤਾ। ਇੱਕ ਵਾਰੀ ਕੀ ਹੋਇਆ ਕਿ ਬੱਚਾ ਜਵਾਨ ਹੋ ਗਿਆ, ਬਾਪ ਸਿਆਣੀ ਉਮਰ 'ਚ ਹੋ ਗਿਆ। ਬਾਪ ਨੇ ਵੀ ਇਸ ਤਰ੍ਹਾਂ ਇੱਕ ਕਾਂ ਵੇਖਿਆ ਤੇ ਉਹ ਮੁਸਕਰਾਇਆ। ਉਹਨੂੰ ਯਾਦ ਆਇਆ ਕਿ ਬੱਚੇ ਨੇ ਇੱਕ ਵਾਰੀ ਮੈਨੂੰ ਕਿੰਨੇ ਵਾਰੀ ਪੁੱਛਿਆ ਸੀ। ਉਹਨੇ ਆਪਣੇ ਬੇਟੇ ਨੂੰ ਕਿਹਾ, "ਬੇਟਾ, ਉਹ ਕੀ ਹੈ?" ਉਹ ਕਹਿੰਦਾ, "ਕਿੱਥੇ?" ਉਹ ਕਹਿੰਦਾ, "ਉਹ ਕੀ ਹੈ? ਇਹ ਤਾਂ ਕਾਂ ਹੈ।" ਕਹਿੰਦਾ, "ਕੀ ਆਖਿਆ ਬੇਟਾ?" "ਕਾਂ ਹੈ ਬਾਪੂ।" ਤੀਜੀ ਵਾਰ ਕਹਿੰਦਾ, "ਬੇਟਾ, ਸਮਝ ਨਹੀਂ ਆਈ।" ਆਂਹਦਾ, "ਮਾਰੀ ਜਾ ਭਕਾਈ।" ਤੁਸੀਂ ਹਮੇਸ਼ਾ ਯਾਦ ਰੱਖਿਓ ਕਿ ਜਿਹੜੇ ਬਾਪ ਨੇ ਤੁਤਲੀ ਉਮਰ ਦੇ ਵਿੱਚ ਤੁਹਾਨੂੰ ਬੋਲਣਾ ਸਿਖਾਇਆ ਔਰ ਅੱਜ ਤੁਸੀਂ ਵੱਡੇ ਹੋ ਕੇ ਉਸ ਬਾਪ ਨੂੰ ਤੀਜੀ ਵਾਰੀ ਉਹਦਾ ਜਵਾਬ ਨਹੀਂ ਦੇਣਾ ਚਾਹੁੰਦੇ, ਤਾਂ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਹਮੇਸ਼ਾ ਆਪਣੇ ਮਾਂ-ਬਾਪ ਦੇ ਕੋਲੇ ਬੈਠ ਕੇ ਸਵੇਰ ਸ਼ਾਮ ਗੱਲਾਂ ਬਾਤਾਂ ਕਰੋ। ਜਿੱਥੇ ਵੀ ਜਾਂਦੇ ਹੋ, ਦੱਸ ਕੇ ਜਾਓ। ਜੋ ਤੁਹਾਡੀ ਸੁਸਾਇਟੀ ਹੈ, ਤੁਹਾਡੇ ਦੋਸਤਾਂ ਬਾਰੇ ਦੱਸੋ, ਉਹਨਾਂ ਨੂੰ ਮਿਲਵਾਓ। ਤੁਹਾਡੇ ਮਾਂ-ਬਾਪ ਕਦੇ ਦੁਖੀ ਨਹੀਂ ਰਹਿ ਸਕਦੇ। ਹਮੇਸ਼ਾ ਤੁਹਾਨੂੰ ਇੰਨੀਆਂ ਦੁਆਵਾਂ ਦੇਣਗੇ ਔਰ ਦਿੰਦੇ ਹੀ ਹੈ ਹਮੇਸ਼ਾ ਮਾਂ-ਬਾਪ ਤੇ। ਬਸ ਇਹੋ, ਕਿਉਂਕਿ ਮੈਂ ਸਮਝਦਾ ਕਿ ਵੈਸੇ ਹੀ ਸਾਡੀ ਅੱਜ ਦੀ ਪੀੜ੍ਹੀ ਬਹੁਤ ਸਮਝਦਾਰ ਹੈ, ਬਹੁਤ ਅੱਛੀਆਂ ਪੜ੍ਹਾਈਆਂ ਲਿਖਾਈਆਂ ਕਰਦੀ ਹੈ, ਸਭ ਕੁਝ ਆਉਂਦਾ ਉਹਨਾਂ ਨੂੰ। ਸਾਡੇ ਕੋਲ ਤਾਂ ਜ਼ਿੰਦਗੀ ਦੇ ਕੁਝ ਤਜਰਬੇ ਨੇ ਜਿਹੜੇ ਤੁਹਾਡੇ